ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ ਗਰੀਬ ਆਦਮੀ ਰਹਿੰਦਾ ਸੀ, ਜਿਸ ਦੇ ਦੋ ਬੇਟੇ ਸਨ, ਇੱਕ ਕਾਸਿਮ ਤੇ ਦੂਜਾ ਅਲੀ ਬਾਬਾ। ਪਿਤਾ ਦੀ ਮੌਤ ਤੋਂ ਬਾਅਦ ਕਾਸਿਮ ਨੇ ਪੂਰੀ ਸੰਪਤੀ 'ਤੇ ਕਬਜ਼ਾ ਕਰ ਲਿਆ, ਕਿਉਂਕਿ ਅਲੀ ਬਾਬਾ ਫਜ਼ੂਲ ਖਰਚੇ ਕਰਦਾ ਸੀ। ਕਾਸਿਮ ਨੂੰ ਡਰ ਸੀ ਕਿ ਉਹ ਸਾਰੀ ਸੰਪਤੀ ਬਰਬਾਦ ਕਰ ਦੇਵੇਗਾ। ਫਿਰ ਦੋਵੇਂ ਭਰਾ ਅਲੱਗ ਰਹਿਣ ਲੱਗੇ। ਕਾਸਿਮ ਬਹੁਤ ਮਿਹਨਤੀ ਸੀ। ਕੁਝ ਹੀ ਸਮੇਂ ਵਿੱਚ ਉਸ ਨੇ ਵਧੀਆ ਪੈਸਾ ਕਮਾ ਲਿਆ ਤੇ ਇੱਕ ਅਮੀਰ ਵਪਾਰੀ ਦੀ ਕੁੜੀ ਨਾਲ ਵਿਆਹ ਕਰਕੇ ਆਰਾਮਦਾਇਕ ਜੀਵਨ ਜਿਉਣ ਲੱਗਾ। ਕਾਸਿਮ ਦਾ ਸਹੁਰਾ ਮਰ ਗਿਆ। ਕਿਉਂਕਿ ਬੇਟੀ ਦੇ ਇਲਾਵਾ ਕੋਈ ਹੋਰ ਸੰਤਾਨ ਨਹੀਂ ਸੀ, ਇਸ ਲਈ ਉਸ ਦੀ ਸਾਰੀ ਸੰਪਤੀ ਵੀ ਕਾਸਿਮ ਦੇ ਕਬਜ਼ੇ ਵਿੱਚ ਆ ਗਈ। ਹੁਣ ਕਾਸਿਮ ਵੱਡੇ ਵਪਾਰੀਆਂ ਵਿੱਚ ਗਿਣਿਆ ਜਾਣ ਲੱਗਿਆ। ਅਲੀ ਬਾਬਾ ਆਪਣੀ ਫਜ਼ੂਲ ਖਰਚੀ ਤੇ ਸੁਸਤੀ ਦੇ ਕਾਰਨ ਖਾਲੀ ਹੱਥ ਰਹਿ ਗਿਆ। ਉਸ ਦਾ ਵਿਆਹ ਇੱਕ ਗਰੀਬ ਪਰਿਵਾਰ ਵਿੱਚ ਹੋਇਆ ਸੀ। ਅਲੀ ਬਾਬਾ ਨੇ ਲੱਕੜਾਂ ਵੇਚਣ ਦਾ ਕੰਮ ਸ਼ੁਰੂ ਕੀਤਾ। ਉਸ ਦੇ ਕੋਲ ਦੋ ਗਧੇ ਸਨ, ਜਿਨ੍ਹਾਂ ਨੂੰ ਉਹ ਹਰ ਰੋਜ਼ ਜੰਗਲ ਵਿੱਚ ਲੈ ਜਾਂਦਾ, ਲੱਕੜਾਂ ਲੱਦ ਕੇ ਸ਼ਹਿਰ ਵਿੱਚ ਵੇਚ ਦਿੰਦਾ। ਇੱਕ ਦਿਨ ਉਹ ਲੱਕੜਾਂ ਦੀ ਭਾਲ ਵਿੱਚ ਬਹੁਤ ਦੂਰ ਨਿਕਲ ਗਿਆ। ਇੱਕ ਪਾਸੇ ਸੰਘਣਾ ਜੰਗਲ ਸੀ ਤੇ ਦੂਜੇ ਪਾਸੇ ਇੱਕ ਪਹਾੜੀ। ਅਲੀ ਬਾਬਾ ਲੱਕੜਾਂ ਕੱਟ ਰਿਹਾ ਸੀ ਕਿ ਸਾਹਮਣਿਓਂ ਕੁਝ ਘੋੜਸਵਾਰ ਆਉਂਦੇ ਹੋਏ ਨਜ਼ਰ ਆ ਰਹੇ ਸਨ। ਅਲੀ ਬਾਬਾ ਨੂੰ ਸ਼ੱਕ ਹੋਇਆ ਕਿ ਕਿਤੇ ਇਹ ਡਾਕੂ ਨਾ ਹੋਣ, ਕਿਤੇ ਮੇਰੇ ਗਧੇ ਹੀ ਨਾ ਖੋਹ ਲੈਣ। ਇਸ ਲਈ ਉਸ ਨੇ ਗਧਿਆਂ ਨੂੰ ਖਿੱਚ ਕੇ ਪਹਾੜੀ ਦੇ ਕੋਲ ਇੱਕ ਟੋਏ ਵਿੱਚ ਲੁਕੋ ਦਿੱਤਾ ਤੇ ਆਪ ਇੱਕ ਵੱਡੇ ਦਰੱਖਤ 'ਤੇ ਚੜ੍ਹ ਗਿਆ ਤੇ ਪੱਤਿਆਂ ਵਿੱਚ ਲੁਕ ਗਿਆ। ਐਨੇ ਵਿੱਚ ਉਹ ਘੋੜਸਵਾਰ ਉਸੇ ਦਰੱਖਤ ਦੇ ਥੱਲੇ ਆ ਗਏ, ਜਿੱਥੇ ਅਲੀ ਬਾਬਾ ਲੁਕਿਆ ਸੀ। ਉਹ ਡਾਕੂ ਹੀ ਸਨ। ਉਹਨਾਂ ਕੋਲੇ ਲੁੱਟ ਦਾ ਬਹੁਤ ਸਾਰਾ ਸਮਾਨ ਸੀ। ਡਾਕੂਆਂ ਨੇ ਲੁੱਟ ਦਾ ਸਮਾਨ ਚਟਾਨ ਕੋਲ ਰੱਖਿਆ ਤੇ ਕਿਹਾ, "ਖੁੱਲ੍ਹ ਜਾ ਸਿਮ-ਸਿਮ।" ਤੇ ਡਾਕੂ ਚਟਾਨ ਦੇ ਅੰਦਰ ਚਲੇ ਗਏ ਤੇ ਦਰਵਾਜ਼ਾ ਬੰਦ ਹੋ ਗਿਆ। ਅਲੀ ਬਾਬਾ ਹੈਰਾਨ-ਪਰੇਸ਼ਾਨ ਹੋ ਕੇ ਇਹ ਤਮਾਸ਼ਾ ਵੇਖ ਰਿਹਾ ਸੀ। ਥੋੜ੍ਹੀ ਦੇਰ ਬਾਅਦ ਦਰਵਾਜ਼ਾ ਫਿਰ ਖੁੱਲ੍ਹਿਆ ਤੇ ਡਾਕੂ ਆਪਣੇ ਘੋੜਿਆਂ 'ਤੇ ਸਵਾਰ ਹੋ ਕੇ ਚੱਲ ਪਏ।
ਜਦੋਂ ਉਹ ਦਿਸਣੇ ਬੰਦ ਹੋ ਗਏ, ਅਲੀ ਬਾਬਾ ਦਰੱਖ਼ਤ ਤੋਂ ਥੱਲੇ ਉਤਰਿਆ ਤੇ ਲਾਲਚ ਆਇਆ ਕਿ ਡਾਕੂਆਂ ਦਾ ਖ਼ਜ਼ਾਨਾ ਵੇਖਣਾ ਚਾਹੀਦਾ ਹੈ। ਉਹ ਚਟਾਨ ਕੋਲ ਗਿਆ ਤੇ ਕਿਹਾ, "ਖੁੱਲ੍ਹ ਜਾ ਸਿਮ-ਸਿਮ।" ਦਰਵਾਜ਼ਾ ਖੁੱਲ੍ਹ ਗਿਆ ਤੇ ਅਲੀ ਬਾਬਾ ਅੰਦਰ ਦਾਖ਼ਲ ਹੋ ਗਿਆ। ਉੱਥੇ ਬਹੁਤ ਸਾਰਾ ਧਨ-ਦੌਲਤ ਤੇ ਕੀਮਤੀ ਚੀਜ਼ਾਂ ਸਨ। ਉਸ ਨੇ ਜਲਦੀ-ਜਲਦੀ ਕੁਝ ਮੋਹਰਾਂ ਦੀਆਂ ਥੈਲੀਆਂ ਉਠਾਈਆਂ ਤੇ ਉਸੇ ਤਰ੍ਹਾਂ ਉਹਨਾਂ ਨੂੰ ਆਪਣੇ ਗਧਿਆਂ 'ਤੇ ਲੱਦ ਲਈਆਂ ਤੇ ਫਿਰ ਹੋਰ ਥੈਲੀਆਂ ਉਠਾਈਆਂ ਤੇ ਉਹ ਵੀ ਆਪਣੇ ਗਧਿਆਂ 'ਤੇ ਲੱਦ ਲਈਆਂ ਤੇ ਬਾਹਰ ਆ ਗਿਆ ਤੇ ਦਿਖਾਵੇ ਲਈ ਉਸ ਨੇ ਮੋਹਰਾਂ ਵਾਲੀਆਂ ਥੈਲੀਆਂ ਦੇ ਉੱਤੇ ਕੁਝ ਲੱਕੜਾਂ ਵੀ ਲੱਦ ਲਈਆਂ ਤੇ ਘਰ ਆ ਗਿਆ। ਉਸ ਨੇ ਘਰ ਪਹੁੰਚ ਕੇ ਦਰਵਾਜ਼ਾ ਬੰਦ ਕਰ ਦਿੱਤਾ ਤੇ ਲੱਕੜਾਂ ਇੱਕ ਪਾਸੇ ਰੱਖ ਕੇ ਮੋਹਰਾਂ ਦੀਆਂ ਥੈਲੀਆਂ ਆਪਣੀ ਪਤਨੀ ਦੇ ਸਾਹਮਣੇ ਰੱਖੀਆਂ, ਜਿਨ੍ਹਾਂ ਨੂੰ ਵੇਖ ਕੇ ਉਹ ਬਹੁਤ ਹੀ ਖੁਸ਼ ਹੋਈ। ਮੋਹਰਾਂ ਗਿਣਨ ਲੱਗੀ। ਉਹ ਕਹਿੰਦਾ, "ਐਵੇਂ ਤਾਂ ਬਹੁਤ ਸਮਾਂ ਲੱਗ ਜਾਵੇਗਾ। ਆਪਾਂ ਇਹਨਾਂ ਨੂੰ ਤੋਲ ਲੈਂਦੇ ਹਾਂ ਤੇ ਫਿਰ ਜ਼ਮੀਨ ਵਿੱਚ ਗੱਡ ਦੇਵਾਂਗੇ। ਤੂੰ ਐਵੇਂ ਕਰ, ਕਾਸਮ ਦੇ ਘਰੋਂ ਤੱਕੜੀ ਲੈ ਕੇ ਆ।" ਉਹ ਕਾਸਮ ਦੇ ਘਰ ਗਈ। ਉਸ ਦੀ ਪਤਨੀ ਨੂੰ ਕਿਹਾ, "ਭੈਣੇ, ਤੱਕੜੀ ਦੇਈਂ।" ਕਾਸਮ ਦੀ ਪਤਨੀ ਨੇ ਸੋਚਿਆ, ਖਾਣ ਦਾ ਤਾਂ ਇਹਨਾਂ ਦੇ ਘਰ ਰੋਟੀ ਨਹੀਂ ਹੈ, ਫਿਰ ਇਹਨਾਂ ਨੇ ਕੀ ਤੋਲਣਾ ਹੈ ਤੱਕੜੀ ਨਾਲ? ਉਸ ਨੇ ਕੁਝ ਸੋਚ ਕੇ ਤੱਕੜੀ ਦੇ ਇੱਕ ਪਲੜੇ ਦੇ ਨੀਚੇ ਮੋਮ ਲਗਾ ਦਿੱਤੀ ਤਾਂ ਕਿ ਜੋ ਤੋਲਣਗੇ, ਉਸ ਨਾਲ ਕੁਝ ਨਾ ਕੁਝ ਚਿਪਕ ਜਾਵੇਗਾ ਤੇ ਫਿਰ ਤੱਕੜੀ ਦੇ ਦਿੱਤੀ। ਤੇ ਫਿਰ ਉਹਨਾਂ ਨੇ ਮੋਹਰਾਂ ਤੋਲ ਕੇ ਦੱਬ ਦਿੱਤੀਆਂ ਤੇ ਤੱਕੜੀ ਕਾਸਮ ਦੇ ਘਰ ਵਾਪਸ ਦੇ ਆਈ। ਕਾਸਮ ਦੀ ਘਰਵਾਲੀ ਨੇ ਤੱਕੜੀ ਵੇਖੀ ਤਾਂ ਮੋਮ ਨਾਲ ਇੱਕ ਮੋਹਰ ਚਿਪਕੀ ਹੋਈ ਸੀ। ਉਹ ਸੋਚਣ ਲੱਗੀ, ਇਹਨਾਂ ਕੋਲ ਮੋਹਰਾਂ ਕਿੱਥੋਂ ਆਈਆਂ? ਜਦੋਂ ਕਾਸਮ ਘਰ ਆਇਆ ਤਾਂ ਕਹਿੰਦੀ, "ਤੂੰ ਆਪਣੇ ਆਪ ਨੂੰ ਬੜਾ ਹੀ ਸਮਝਦਾਰ ਸਮਝਦਾ ਹੈਂ। ਤੇਰਾ ਭਰਾ ਤੈਥੋਂ ਵੀ ਵੱਧ ਮਾਲਦਾਰ ਹੈ, ਜਿਹੜਾ ਕਿ ਮੋਹਰਾਂ ਤੋਲ-ਤੋਲ ਰੱਖਦਾ ਹੈ।" ਕਾਸਮ ਹੱਸਿਆ ਤੇ ਕਿਹਾ, "ਕਿਹੋ ਜਿਹੀਆਂ ਗੱਲਾਂ ਕਰਦੀ ਐਂ ਤੂੰ?" ਉਸ ਨੇ ਉਸ ਨੂੰ ਤੱਕੜੀ ਵਾਲੀ ਸਾਰੀ ਗੱਲ ਦੱਸੀ ਤੇ ਤੱਕੜੀ ਦੇ ਥੱਲੇ ਨਾਲ ਮੋਹਰ ਲੱਗੀ ਹੋਈ ਦਿਖਾਈ। ਇਹ ਦੇਖ ਕਾਸਮ ਬਹੁਤ ਹੀ ਹੈਰਾਨ ਹੋਇਆ। ਉਸ ਨੇ ਵੇਖਿਆ, ਮੋਹਰਾਂ ਕਾਫ਼ੀ ਪੁਰਾਣੇ ਸਮੇਂ ਦੀ ਹੈ। ਉਸ ਨੇ ਸੋਚਿਆ ਕਿ ਅਲੀ ਬਾਬਾ ਨੂੰ ਪੱਕਾ ਹੀ ਕੋਈ ਪੁਰਾਣਾ ਖ਼ਜ਼ਾਨਾ ਮਿਲਿਆ ਹੈ। ਆਪਣੀ ਅਮੀਰੀ ਦੇ ਬਾਵਜੂਦ ਕਾਸਮ ਵੀ ਲਾਲਚ ਵਿੱਚ ਆ ਗਿਆ ਤੇ ਸਵੇਰ ਹੁੰਦੀ ਹੀ ਅਲੀ ਬਾਬਾ ਦੇ ਘਰ ਜਾ ਕੇ ਸਾਰੀ ਗੱਲ ਦੱਸੀ ਤੇ ਜ਼ੋਰ ਪਾਇਆ ਕਿ ਮੈਨੂੰ ਖ਼ਜ਼ਾਨੇ ਦਾ ਪਤਾ ਦੱਸ, ਨਹੀਂ ਤਾਂ ਮੈਂ ਰਾਜੇ ਨੂੰ ਦੱਸਾਂਗਾ ਤੇ ਤੇਰਾ ਘਰ ਵੀ ਜ਼ਬਤ ਹੋ ਜਾਵੇਗਾ ਤੇ ਚੋਰੀ ਦੇ ਇਲਜ਼ਾਮ ਵਿੱਚ ਤੇਰੇ ਹੱਥ ਵੀ ਕੱਟੇ ਜਾਣਗੇ। ਅਲੀ ਬਾਬਾ ਨੇ ਡਰ ਕੇ ਸਾਰੀ ਗੱਲ ਦੱਸ ਦਿੱਤੀ ਤੇ ਦਰਵਾਜ਼ਾ ਖੋਲ੍ਹਣ ਦਾ ਮੰਤਰ ਵੀ ਦੱਸ ਦਿੱਤਾ ਤੇ ਫਿਰ ਕੁਝ ਖੱਚਰ ਲੈ ਕੇ ਉਹ ਖ਼ਜ਼ਾਨੇ ਵੱਲ ਤੁਰ ਪਿਆ। ਉਸ ਨੇ ਚੱਟਾਨਾਂ ਕੋਲ ਜਾ ਕੇ ਕਿਹਾ, "ਖੁੱਲ੍ਹ ਜਾ ਸਿਮ-ਸਿਮ।" ਦਰਵਾਜ਼ਾ ਖੁੱਲ੍ਹ ਗਿਆ ਤੇ ਉਸ ਨੇ ਮੋਹਰਾਂ ਦੀਆਂ ਥੈਲੀਆਂ ਦਰਵਾਜ਼ੇ ਦੇ ਕੋਲ ਰੱਖਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਕਿ ਆਸਾਨੀ ਨਾਲ ਬਾਹਰ ਕੱਢੀਆਂ ਜਾ ਸਕਣ। ਜਦੋਂ ਉਹ ਧਨ ਇਕੱਠਾ ਕਰ ਲਿਆ ਤਾਂ ਬਦਕਿਸਮਤੀ ਨਾਲ ਉਹ ਮੰਤਰ ਭੁੱਲ ਗਿਆ। ਉਸ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਯਾਦ ਨਾ ਆਇਆ। ਉਹ ਥੱਕ ਕੇ ਇੱਕ ਪਾਸੇ ਬੈਠ ਗਿਆ। ਥੋੜ੍ਹੀ ਦੇਰ ਬਾਅਦ ਘੋੜਿਆਂ ਦੇ ਪੈਰਾਂ ਦੀ ਆਵਾਜ਼ ਆਉਣ ਲੱਗੀ ਤੇ ਕਾਸਮ ਨੂੰ ਪਤਾ ਚੱਲ ਗਿਆ ਸੀ ਕਿ ਡਾਕੂ ਆ ਗਏ ਹਨ। ਉਹ ਬਹੁਤ ਡਰ ਗਿਆ। ਫਿਰ ਆਵਾਜ਼ ਆਈ, "ਖੁੱਲ੍ਹ ਜਾ ਸਿਮ-ਸਿਮ," ਤੇ ਦਰਵਾਜ਼ਾ ਖੁੱਲ੍ਹਿਆ ਤੇ ਦਰਵਾਜ਼ੇ ਕੋਲ ਥੈਲੀਆਂ ਦੇਖ ਕੇ ਸਭ ਹੈਰਾਨ ਸੀ। ਬਾਹਰ ਖੱਚਰ ਵੀ ਖੜ੍ਹੇ ਸਨ। ਉਹਨਾਂ ਨੇ ਅੰਦਾਜ਼ਾ ਹੋ ਗਿਆ ਸੀ ਕਿ ਜ਼ਰੂਰ ਇੱਥੇ ਕੋਈ ਆਇਆ ਹੈ। ਉਹਨਾਂ ਨੇ ਅੰਦਰ ਭਾਲਣਾ ਸ਼ੁਰੂ ਕੀਤਾ। ਉੱਥੇ ਲੁਕਣ ਲਈ ਕੋਈ ਖ਼ਾਸ ਜਗ੍ਹਾ ਤਾਂ ਨਹੀਂ ਸੀ। ਉਹ ਫੜਿਆ ਗਿਆ। ਡਾਕੂਆਂ ਦੇ ਸਰਦਾਰ ਨੇ ਇੱਕ ਹੀ ਵਾਰ ਵਿੱਚ ਉਸ ਦਾ ਗਲ ਵੱਢ ਦਿੱਤਾ ਤੇ ਉਸ ਦੀ ਲਾਸ਼ ਦੇ ਚਾਰ ਟੋਟੇ ਕਰਕੇ ਦਰਵਾਜ਼ੇ ਦੇ ਚਾਰੇ ਪਾਸੇ ਲਟਕਾ ਦਿੱਤੇ ਤੇ ਫਿਰ ਡਾਕੂ ਵਾਪਸ ਚਲੇ ਗਏ। ਕਾਸਮ ਨੇ ਜਾਂਦੇ ਹੋਏ ਆਪਣੀ ਘਰਵਾਲੀ ਨੂੰ ਕਿਹਾ ਸੀ ਕਿ ਮੈਂ ਦੁਪਹਿਰ ਤੱਕ ਵਾਪਸ ਆ ਜਾਵਾਂਗਾ, ਪਰ ਜਦੋਂ ਦੁਪਹਿਰ ਦਾ ਸਮਾਂ ਬੀਤ ਗਿਆ ਤਾਂ ਉਸ ਦੀ ਘਰਵਾਲੀ ਨੂੰ ਚਿੰਤਾ ਹੋਣ ਲੱਗੀ। ਉਹ ਅਲੀ ਬਾਬੇ ਕੋਲ ਗਈ ਤੇ ਕਹਿੰਦੀ, "ਤੇਰਾ ਭਰਾ ਹਾਲੇ ਤੱਕ ਵਾਪਸ ਨਹੀਂ ਆਇਆ।" ਅਲੀ ਬਾਬਾ ਕਹਿੰਦਾ, "ਜਗ੍ਹਾ ਬਹੁਤ ਹੀ ਦੂਰ ਹੈ, ਇਸ ਕਰਕੇ ਦੇਰ ਹੋ ਗਈ ਹੈ।" ਪਰ ਸ਼ਾਮ ਹੋ ਗਈ ਤਾਂ ਅਲੀ ਬਾਬਾ ਵੀ ਸਮਝ ਗਿਆ ਕਿ ਦਾਲ ਵਿੱਚ ਜ਼ਰੂਰ ਕੁਝ ਕਾਲਾ ਹੈ। ਉਹ ਆਪਣੇ ਦੋ ਗਧੇ ਲੈ ਕੇ ਗੁਫ਼ਾ ਵੱਲ ਚੱਲ ਪਿਆ ਤੇ ਬਾਹਰ ਆਪਣੇ ਭਰਾ ਦੀ ਲਾਸ਼ ਦੇ ਚਾਰ ਟੋਟੇ ਵੇਖੇ। ਉਹ ਦੁਖੀ ਹੋ ਕੇ ਚਾਰੇ ਟੋਟੇ ਆਪਣੇ ਗਧੇ 'ਤੇ ਲੱਦ ਲਏ ਤੇ ਅੰਦਰੋਂ ਫਿਰ ਕੁਝ ਥੈਲੀਆਂ ਵੀ ਮੋਹਰਾਂ ਵੀ ਗਧੇ 'ਤੇ ਲੱਦ ਕੇ ਉੱਪਰ ਲੱਕੜਾਂ ਰੱਖ ਲਈਆਂ। ਆਪਣੀ ਭਰਜਾਈ ਨੂੰ ਸਾਰੀ ਗੱਲ ਦੱਸੀ ਤੇ ਕਿਹਾ ਕਿ ਆਪਾਂ ਸਾਰੀ ਗੱਲ ਅਚਾਨਕ ਦੱਸ ਦਿੱਤੀ ਤਾਂ ਲੋਕਾਂ ਨੂੰ ਸ਼ੱਕ ਹੋ ਜਾਵੇਗਾ। ਇਸ ਲਈ ਉਹਨਾਂ ਦੀ ਨੌਕਰਾਣੀ ਨਿੱਤ ਗੰਭੀਰ ਰੋਗ ਵਾਲੀਆਂ ਦਵਾਈਆਂ ਕਾਸਮ ਲਈ ਲੈ ਕੇ ਜਾ ਰਹੀ ਹਾਂ, ਇਹ ਕਹਿ ਕੇ ਉਹ ਨਿੱਤ ਗੰਭੀਰ ਰੋਗ ਵਾਲੀਆਂ ਦਵਾਈਆਂ ਲਿਆਉਂਦੀ ਤੇ ਅਲੀ ਬਾਬਾ ਵੀ ਲੋਕਾਂ ਨਾਲ ਇਹੀ ਗੱਲਾਂ ਕਰਦਾ ਰਹਿੰਦਾ ਕਿ ਕਾਸਮ ਬਹੁਤ ਬਿਮਾਰ ਹੈ। ਉਹਨਾਂ ਨੇ ਇੱਕ ਦਰਜੀ ਤੋਂ ਮੋਹਰਾਂ ਦਾ ਲਾਲਚ ਦੇ ਕੇ ਅਜਿਹਾ ਕਫ਼ਨ ਸਵਾਇਆ, ਜਿਸ ਵਿੱਚ ਉਸ ਦੇ ਸਰੀਰ ਦੇ ਟੋਟੇ ਇਸ ਤਰ੍ਹਾਂ ਪੈ ਜਾਣ ਕਿ ਉਹ ਪੂਰੀ ਸਾਬਤ ਲਾਸ਼ ਲੱਗੇ। ਉਹਨਾਂ ਨੇ ਕਾਸਮ ਦਾ ਸਰੀਰ ਉਸ ਕਫ਼ਨ ਵਿੱਚ ਪਾ ਲਿਆ ਤੇ ਜ਼ੋਰ-ਜ਼ੋਰ ਦੀ ਰੋਣ ਲੱਗੇ ਕਿ ਕਾਸਮ ਮਰ ਗਿਆ ਹੈ। ਉਹਨਾਂ ਨੇ ਉਸ ਨੂੰ ਦਫ਼ਨਾ ਦਿੱਤਾ। ਹੌਲੀ-ਹੌਲੀ ਲੋਕਾਂ ਦਾ ਆਗਮਨ ਘਟ ਗਿਆ। ਇੱਕ ਦਿਨ ਅਲੀ ਬਾਬਾ ਦੀ ਘਰਵਾਲੀ ਕੋਠੇ ਤੋਂ ਡਿੱਗ ਕੇ ਮਰ ਗਈ। ਉਸ ਦੀ ਮੌਤ ਹੋ ਗਈ। ਰਿਸ਼ਤੇਦਾਰਾਂ ਨੇ ਕਹਿ-ਕਹਿ ਕੇ ਅਲੀ ਬਾਬਾ ਦਾ ਵਿਆਹ ਕਾਸਮ ਦੀ ਘਰਵਾਲੀ ਨਾਲ ਕਰਵਾ ਦਿੱਤਾ। ਹੁਣ ਕਾਸਮ ਦਾ ਕਾਰੋਬਾਰ ਅਲੀ ਬਾਬਾ ਦੇਖਣ ਲੱਗਿਆ। ਉੱਧਰ ਜਦੋਂ ਡਾਕੂ ਗੁਫ਼ਾ ਕੋਲ ਪਹੁੰਚੇ ਤਾਂ ਲਾਸ਼ ਦੇ ਟੋਟੇ ਨਹੀਂ ਸਨ, ਤਾਂ ਉਹਨਾਂ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ। ਡਾਕੂਆਂ ਦੇ ਸਰਦਾਰ ਨੇ ਕਿਹਾ ਕਿ ਅਸੀਂ ਇਹ ਧਨ ਬੜੀ ਹੀ ਮੁਸ਼ਕਿਲ ਨਾਲ ਇਕੱਠਾ ਕੀਤਾ ਹੈ। ਕੋਈ ਆਉਂਦਾ ਹੈ ਤੇ ਆਰਾਮ ਨੂੰ ਇਸ ਨੂੰ ਚੁਰਾ ਕੇ ਲੈ ਜਾ ਰਿਹਾ ਹੈ। ਉਹਨਾਂ ਨੇ ਸਭਾ ਬੁਲਾਈ। ਡਾਕਿਆਂ ਦੇ ਸਰਦਾਰ ਨੂੰ ਕਿਹਾ ਕਿ ਜਿਹੜਾ ਉਸ ਨੂੰ ਫੜ ਕੇ ਲਿਆਏਗਾ, ਉਸ ਨੂੰ ਮੈਂ ਇਨਾਮ ਦੇਵਾਂਗਾ। ਤਾਂ ਉਹਨਾਂ ਵਿੱਚੋਂ ਇੱਕ ਚੋਰ ਕਹਿੰਦਾ ਕਿ ਮੈਂ ਉਸ ਦਾ ਪਤਾ ਲਗਾਵਾਂਗਾ। ਡਾਕੂਆਂ ਦਾ ਸਰਦਾਰ ਬੜਾ ਹੀ ਖੁਸ਼ ਹੋਇਆ ਤੇ ਉਹ ਸ਼ਹਿਰ ਵਿੱਚ ਚਲਾ ਗਿਆ ਇੱਕ ਆਮ ਆਦਮੀ ਦੇ ਭੇਸ ਵਿੱਚ। ਉਸਨੇ ਸੋਚਿਆ ਕਿ ਧਨ ਬਾਰੇ ਪਤਾ ਲਗਾਉਣਾ ਤਾਂ ਮੁਸ਼ਕਿਲ ਹੈ, ਪਰ ਕਾਸਿਮ ਦੇ ਲਾਸ਼ ਦੇ ਟੁਕੜਿਆਂ ਬਾਰੇ ਪਤਾ ਲੱਗ ਸਕਦਾ ਹੈ। 2 ਦਿਨ ਸ਼ਹਿਰ ਵਿੱਚ ਘੁੰਮਦਾ ਰਿਹਾ, ਪਰ ਲਾਸ਼ ਬਾਰੇ ਕੁਝ ਪਤਾ ਨਾ ਲੱਗਿਆ। ਉਸਨੇ ਸੋਚਿਆ, ਸਾਡਾ ਚੋਰ ਤਾਂ ਬਹੁਤ ਹੀ ਚਲਾਕ ਹੈ। ਇਸ ਤਰ੍ਹਾਂ ਉਹ ਹਿੰਮਤ ਹਾਰ ਚੁੱਕਿਆ ਸੀ ਤੇ ਸੋਚਿਆ, ਜਾ ਕੇ ਸਾਥੀਆਂ ਨੂੰ ਕਹਿੰਦਾ ਹਾਂ ਕਿ ਚੋਰ ਦੀ ਤਲਾਸ਼ ਸੰਭਵ ਨਹੀਂ ਲੱਗਦੀ। ਵਾਪਸ ਜਾਣ ਤੋਂ ਪਹਿਲਾਂ ਜਦੋਂ ਉਹ ਬਾਜ਼ਾਰ ਵਿੱਚ ਆਇਆ, ਸਿਵਾਏ ਦਰਜੀ ਦੇ ਸਾਰੀਆਂ ਦੁਕਾਨਾਂ ਬੰਦ ਸਨ। ਡਾਕੂ ਸਮਾਂ ਬਿਤਾਉਣ ਲਈ ਦੁਕਾਨ 'ਤੇ ਚਲਾ ਗਿਆ। ਉਸਨੇ ਗੱਲਬਾਤ ਸ਼ੁਰੂ ਕਰਨ ਲਈ ਕਿਹਾ, "ਵਾਹ ਬਾਬਾ, ਤੇਰੀ ਇਸ ਉਮਰ ਵਿੱਚ ਵੀ ਤੇਰੀ ਨਿਗਾਹ ਕਿੰਨੀ ਤੇਜ਼ ਹੈ।" ਦਰਜੀ ਖੁਸ਼ ਹੋ ਕੇ ਕਹਿਣ ਲੱਗਿਆ, "ਮੈਂ ਤਾਂ ਇਸ ਤੋਂ ਵੀ ਘੱਟ ਰੋਸ਼ਨੀ ਵਿੱਚ ਸਿਲਾਈ ਕਰ ਲੈਂਦਾ ਹਾਂ। 4 ਦਿਨ ਪਹਿਲਾਂ ਹੀ ਮੈਂ ਰਾਤ ਨੂੰ ਬਹੁਤ ਘੱਟ ਰੋਸ਼ਨੀ ਵਿੱਚ ਕਫ਼ਨ ਸਿਉਂਤਾ ਸੀ।"
ਖ਼ੈਰ, ਮੈਨੂੰ ਉਸ ਲਈ ਇਨਾਮ ਵੀ ਬਹੁਤ ਮਿਲਿਆ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਕੱਟੀ ਹੋਈ ਲਾਸ਼।" ਇਹ ਕਹਿ ਕੇ ਦਰਜ਼ੀ ਚੁੱਪ ਹੋ ਗਿਆ। ਡਾਕੂ ਕੱਟੀ ਹੋਈ ਲਾਸ਼ ਦਾ ਸੁਣ ਕੇ ਚੌਂਕ ਗਿਆ ਤੇ ਮਨ ਵਿੱਚ ਸੋਚਣ ਲੱਗਿਆ। ਉਸ ਨੇ ਦੋ ਮੋਹਰਾਂ ਕੱਢ ਕੇ ਦਰਜ਼ੀ ਦੇ ਹੱਥ 'ਤੇ ਰੱਖ ਕੇ ਕਿਹਾ, "ਬਾਬਾ, ਉਸ ਲਾਸ਼ ਬਾਰੇ ਦੱਸ।" ਦਰਜ਼ੀ ਮੋਹਰਾਂ ਨੂੰ ਲੈ ਕੇ ਕਹਿੰਦਾ, "ਉਹ ਕੋਈ ਲਾਸ਼ ਦੇ ਚਾਰ ਟੁਕੜੇ ਸਨ। ਮੈਂ ਉਸ ਨੂੰ ਕਫ਼ਨ ਵਿੱਚ ਇੰਜ ਪਾ ਦਿੱਤਾ ਕਿ ਦੇਖਣ ਵਾਲੇ ਨੂੰ ਪਤਾ ਨਾ ਲੱਗੇ ਕਿ ਉਹ ਟੁਕੜੇ ਹਨ।" ਉਸ ਨੇ ਦਰਜ਼ੀ ਨੂੰ ਕਿਹਾ ਕਿ ਤੂੰ ਮੈਨੂੰ ਉਹ ਘਰ ਵਿਖਾ ਸਕਦਾ ਹਾਂ? ਜੇਕਰ ਤੂੰ ਦੱਸ ਦੇਵੇਂ ਤਾਂ ਮੈਂ ਤੈਨੂੰ ਇੱਕ ਹੋਰ ਮੋਹਰ ਦੇਵਾਂਗਾ। ਦਰਜ਼ੀ ਨੇ ਆਪਣਾ ਸਿਰ ਫੜ ਲਿਆ। ਉਹ ਕਹਿੰਦਾ ਕਿ ਮੈਂ ਜਦੋਂ ਵੀ ਉੱਥੇ ਜਾਂਦਾ ਸੀ ਤਾਂ ਮੈਨੂੰ ਸਿਰ 'ਤੇ ਅੱਖਾਂ 'ਤੇ ਪੱਟੀ ਬੰਨ੍ਹ ਕੇ ਲਿਜਾਇਆ ਜਾਂਦਾ ਸੀ। ਦੁਕਾਨਦਾਰ ਪਰੇਸ਼ਾਨ ਹੋ ਗਿਆ, ਜੇਕਰ ਮੈਂ ਘਰ ਦਿਖਾ ਦਿੰਦਾ ਤਾਂ ਇੱਕ ਹੋਰ ਮੋਹਰ ਮਿਲ ਜਾਂਦੀ। ਡਾਕੂ ਨੇ ਸੁਝਾਅ ਦਿੱਤਾ ਕਿ ਮੈਂ ਤੇਰੀਆਂ ਅੱਖਾਂ 'ਤੇ ਪੱਟੀ ਬੰਨ੍ਹ ਦਿੰਦਾ ਹਾਂ ਤੇ ਤੂੰ ਉਸੇ ਅੰਦਾਜ਼ੇ ਨਾਲ ਚੱਲਣ ਦੀ ਕੋਸ਼ਿਸ਼ ਕਰੀਂ ਜਿਵੇਂ ਉਸ ਦਿਨ ਗਿਆ ਸੀ। ਦਰਜ਼ੀ ਤਿਆਰ ਹੋ ਗਿਆ। ਬੁੱਢੇ ਦਰਜ਼ੀ ਨੇ ਸੋਚ-ਸੋਚ ਕੇ ਚੱਲਣਾ ਸ਼ੁਰੂ ਕੀਤਾ ਤੇ ਠੀਕ ਕਾਸਮ ਦੇ ਘਰ ਦੇ ਬਾਹਰ ਖੜ੍ਹਾ ਹੋ ਗਿਆ ਤੇ ਕਹਿੰਦਾ, "ਮੈਂ ਯਕੀਨ ਨਾਲ ਕਹਿ ਸਕਦਾ ਹਾਂ ਕਿ ਮੈਂ ਇੱਥੋਂ ਅੱਗੇ ਨਹੀਂ ਗਿਆ।" ਡਾਕੂ ਨੇ ਲੋਕਾਂ ਤੋਂ ਪੁੱਛਿਆ ਕਿ ਇੱਥੇ ਕਿਸੇ ਦੀ ਮੌਤ ਹੋਈ ਹੈ? ਤਾਂ ਲੋਕਾਂ ਨੇ ਕਿਹਾ, "ਹਾਂ, ਥੋੜ੍ਹੇ ਦਿਨ ਪਹਿਲਾਂ ਹੀ ਇਸ ਘਰ ਦਾ ਮਾਲਕ ਕਾਸਮ ਮਰ ਗਿਆ ਸੀ।" ਉਸ ਨੇ ਕਾਸਮ ਦੇ ਘਰ 'ਤੇ ਇੱਕ ਨਿਸ਼ਾਨ ਲਗਾ ਦਿੱਤਾ ਤੇ ਫਿਰ ਦਰਜ਼ੀ ਦੀਆਂ ਅੱਖਾਂ ਤੋਂ ਪੱਟੀ ਉਤਾਰ ਕੇ ਉਸ ਨੂੰ ਇੱਕ ਮੋਹਰ ਦਿੱਤੀ ਤੇ ਚੱਲ ਪਿਆ। ਡਾਕੂ ਸਿੱਧਾ ਆਪਣੇ ਠਿਕਾਣੇ 'ਤੇ ਪਹੁੰਚਿਆ ਤੇ ਸਰਦਾਰ ਨੂੰ ਕਹਿੰਦਾ, "ਮੈਂ ਕਾਸਮ ਦਾ ਘਰ ਪਤਾ ਕਰ ਲਿਆ ਹੈ।" ਸਭ ਖੁਸ਼ ਹੋ ਗਏ ਤੇ ਤੈਅ ਕੀਤਾ ਗਿਆ ਕਿ ਅੱਜ ਰਾਤ ਉਸ ਦੇ ਘਰ ਹਮਲਾ ਕੀਤਾ ਜਾਵੇਗਾ। ਜਦੋਂ ਉਹ ਨਿਸ਼ਾਨ ਲਗਾ ਰਿਹਾ ਸੀ ਤਾਂ ਨੌਕਰਾਣੀ ਨੇ ਵੇਖ ਰਹੀ ਸੀ। ਉਸ ਨੇ ਸਾਰੇ ਘਰਾਂ 'ਤੇ ਹੀ ਉਸ ਜਿਹੇ ਨਿਸ਼ਾਨ ਲਗਾ ਦਿੱਤੇ ਜਿਹੋ ਜਿਹੇ ਉਸ ਡਾਕੂ ਨੇ ਲਗਾਏ ਸਨ ਤੇ ਫਿਰ ਆਪਣੇ ਕੰਮ ਵਿੱਚ ਲੱਗ ਗਈ। ਰਾਤ ਨੂੰ ਡਾਕੂ ਆਏ ਤਾਂ ਸਾਰੇ ਘਰਾਂ 'ਤੇ ਨਿਸ਼ਾਨ ਲੱਗੇ ਹੋਏ ਸਨ। ਉਹ ਨਿਰਾਸ਼ ਹੋ ਕੇ ਚਲੇ ਗਏ। ਫਿਰ ਡਾਕੂਆਂ ਦੇ ਸਰਦਾਰ ਨੇ ਕਿਹਾ, "ਮੈਂ ਆਪ ਜਾਵਾਂਗਾ ਤੇ ਕੁਝ ਨਾ ਕੁਝ ਇੰਤਜ਼ਾਮ ਕਰਕੇ ਹੀ ਆਵਾਂਗਾ।" ਉਸ ਨੇ ਵੀ ਦਰਜ਼ੀ ਨੂੰ ਲੱਭਿਆ ਤੇ ਕਾਸਮ ਦੇ ਘਰ ਤੱਕ ਲੈ ਗਿਆ। ਸਰਦਾਰ ਨੇ ਆਸ-ਪਾਸ ਦੇ ਘਰਾਂ ਦੀ ਪਹਿਚਾਣ ਕੀਤੀ ਤੇ ਉਸ ਨੂੰ ਯਕੀਨ ਹੋ ਗਿਆ ਕਿ ਹੁਣ ਉਹ ਘਰ ਨਹੀਂ ਭੁੱਲੇਗਾ। ਉਸ ਨੇ ਕਿਹਾ ਕਿ ਮੈਂ ਉੱਥੇ ਤੇਲ ਦਾ ਵਪਾਰੀ ਬਣ ਕੇ ਜਾਵਾਂਗਾ, ਤੁਹਾਨੂੰ ਤੇਲ ਦੇ ਡੱਬਿਆਂ ਵਿੱਚ ਬੰਦ ਕਰ ਲਵਾਂਗਾ, ਫਿਰ ਘਰ ਵਾਲੇ ਤੋਂ ਰਾਤ ਗੁਜ਼ਾਰਨ ਲਈ ਪੁੱਛਾਂਗਾ, ਫਿਰ ਰਾਤ ਨੂੰ ਆਪਾਂ ਉਸ ਨੂੰ ਕਤਲ ਕਰ ਦੇਵਾਂਗੇ ਤੇ ਆਪਣਾ ਮਾਲ ਵੀ ਵਾਪਸ ਲੈ ਆਵਾਂਗੇ। ਉਹਨਾਂ ਨੇ ਐਵੇਂ ਹੀ ਕੀਤਾ ਤੇ ਰਾਤ ਅਲੀ ਬਾਬਾ ਦੇ ਘਰ ਠਹਿਰ ਗਏ।
ਉਸਨੇ ਆਪਣੇ ਚੋਰਾਂ ਨੂੰ ਕਿਹਾ ਕਿ ਜਦੋਂ ਤੱਕ ਮੈਂ ਆਵਾਜ਼ ਨਹੀਂ ਦੇਵਾਂਗਾ ਤਾਂ ਬਾਹਰ ਨਾ ਨਿਕਲਿਓ। ਇੰਨੇ ਵਿੱਚ ਅਲੀ ਬਾਬਾ ਦੀ ਨੌਕਰਾਣੀ ਕਹਿੰਦੀ, ਮੈਂ ਮਾਲਕ ਲਈ ਖਾਣਾ ਬਣਾ ਦੇਵਾਂ, ਪਰ ਦੇਖਦੀ ਹੈ ਕਿ ਤੇਲ ਖਤਮ ਹੁੰਦਾ ਹੈ ਤੇ ਆਪਣੇ ਨਾਲ ਵਾਲੇ ਨੌਕਰ ਨੂੰ ਕਹਿੰਦੀ ਹੈ ਕਿ ਤੇਲ ਖਤਮ ਹੋ ਗਿਆ ਹੈ, ਖਾਣਾ ਬਣਾਉਣਾ ਸੀ। ਉਹ ਕਹਿੰਦਾ, ਇਸ ਵੇਲੇ ਬਾਜ਼ਾਰ ਬੰਦ ਹੋਣਗੇ, ਤੂੰ ਐਂ ਕਰ, ਤੇਲ ਦਾ ਵਪਾਰੀ ਆਇਆ ਹੈ, ਉਸ ਦੇ ਡੱਬਿਆਂ ਵਿੱਚੋਂ ਲੋੜ ਅਨੁਸਾਰ ਤੇਲ ਕੱਢ ਲੈ ਤੇ ਸਵੇਰੇ ਤੇਲ ਦੇ ਪੈਸੇ ਦੇ ਦੇਵੀਂ। ਉਹ ਤੇਲ ਲੈਣ ਗਈ ਤਾਂ ਤੇਲ ਦੇ ਡੱਬਿਆਂ ਕੋਲੋਂ ਅੰਦਰੋਂ ਚੋਰਾਂ ਨੂੰ ਲੱਗਿਆ ਕਿ ਸਰਦਾਰ ਆਇਆ ਹੈ। ਉਹ ਕਹਿੰਦੇ ਕਿ ਕੰਮ ਦਾ ਵਕਤ ਆ ਗਿਆ ਸਰਦਾਰ। ਉਹ ਇੱਕਦਮ ਰੁਕ ਗਈ। ਫਿਰ ਉਸ ਨੂੰ ਉਸ ਨਿਸ਼ਾਨ ਦਾ ਖਿਆਲ ਆਇਆ ਜਿਹੜੇ ਉਸ ਦੇ ਦਰਵਾਜ਼ੇ 'ਤੇ ਸਨ। ਉਹ ਸਮਝ ਗਈ ਕਿ ਇਹ ਉਹੀ ਡਾਕੂ ਹਨ ਜਿਨ੍ਹਾਂ ਦਾ ਖਜ਼ਾਨਾ ਮੇਰੇ ਮਾਲਕ ਨੇ ਲੁੱਟਿਆ ਸੀ। ਉਸਨੇ ਆਵਾਜ਼ ਬਦਲ ਕੇ ਹੌਲੀ ਜਿਹੀ ਕਿਹਾ, ਹਾਲੇ ਨਹੀਂ। ਹਰ ਡੱਬੇ ਵਿੱਚੋਂ ਉਹੀ ਆਵਾਜ਼ ਆਈ, ਇੱਕ ਨੂੰ ਛੱਡ ਕੇ। ਉਸਨੇ ਦੇਖਿਆ ਕਿ ਇੱਕ ਵਿੱਚ ਤੇਲ ਸੀ। ਉਹ ਤੇਲ ਲੈ ਕੇ ਰਸੋਈ ਵਿੱਚ ਗਈ, ਦੀਵਾ ਜਗਾਇਆ ਤੇ ਫਿਰ ਸਾਰਾ ਡੱਬੇ ਵਾਲਾ ਤੇਲ ਗਰਮ ਕਰਨਾ ਸ਼ੁਰੂ ਕੀਤਾ। ਜਦੋਂ ਤੇਲ ਉੱਬਲਣ ਲੱਗਿਆ ਤਾਂ ਉਹ ਵਾਰ-ਵਾਰ ਸਾਰੇ ਡੱਬਿਆਂ ਵਿੱਚ ਪਾਈ ਗਈ ਤੇ ਉਹ 40 ਚੋਰ ਉੱਥੇ ਹੀ ਸੜ ਕੇ ਮਰ ਗਏ। ਫਿਰ ਉਹ ਨੌਕਰਾਣੀ ਖਾਣਾ ਬਣਾ ਕੇ ਬਿਸਤਰ 'ਤੇ ਆਰਾਮ ਨਾਲ ਲੇਟ ਗਈ। ਦੇਖਣ ਲੱਗੀ ਕਿ ਹੁਣ ਸਰਦਾਰ ਕੀ ਕਰੇਗਾ। ਫਿਰ ਜਦੋਂ ਸਭ ਸੌਂ ਗਏ, ਸਰਦਾਰ ਡੱਬਿਆਂ ਕੋਲ ਗਿਆ ਤੇ ਕਹਿੰਦਾ, ਉੱਠੋ, ਕੰਮ ਦਾ ਵਕਤ ਹੋ ਗਿਆ ਹੈ। ਪਰ ਕੋਈ ਜਵਾਬ ਨਾ ਆਇਆ ਤਾਂ ਹੈਰਾਨ ਹੋ ਕੇ ਸਭ ਨੂੰ ਵੇਖਿਆ ਕਿ ਸਾਰੇ ਦੇ ਸਾਰੇ ਡਾਕੂ ਸੜੇ ਹੋਏ ਸਨ ਤੇ ਉਹਨਾਂ ਦੀਆਂ ਲਾਸ਼ਾਂ ਡੱਬਿਆਂ ਵਿੱਚ ਪਈਆਂ ਸਨ। ਇਹ ਵੇਖ ਕੇ ਸਰਦਾਰ ਘਬਰਾ ਗਿਆ ਤੇ ਭੱਜ ਕੇ ਕੰਧ ਉੱਤੋਂ ਛਾਲ ਮਾਰ ਕੇ ਘਰੋਂ ਭੱਜ ਗਿਆ। ਕਾਫੀ ਸਮੇਂ ਤੱਕ ਜਦੋਂ ਕੋਈ ਆਵਾਜ਼ ਨਹੀਂ ਆਈ ਤਾਂ ਨੌਕਰਾਣੀ ਉੱਠ ਕੇ ਸਭ ਪਾਸੇ ਦੇਖਿਆ। ਉਸ ਨੂੰ ਯਕੀਨ ਹੋ ਗਿਆ ਕਿ ਉਹ ਆਪਣੇ ਸਾਥੀਆਂ ਨੂੰ ਮਰੇ ਹੋਏ ਵੇਖ ਕੇ ਭੱਜ ਗਿਆ ਹੈ। ਉਸ ਤੋਂ ਬਾਅਦ ਉਹ ਵੀ ਆਰਾਮ ਨਾਲ ਸੌਂ ਗਈ। ਸਵੇਰੇ ਜਦੋਂ ਅਲੀ ਬਾਬਾ ਉੱਠਿਆ ਤਾਂ ਕਹਿੰਦਾ, ਸ਼ਾਇਦ ਸਾਡਾ ਮਹਿਮਾਨ ਹਾਲੇ ਉੱਠਿਆ ਨਹੀਂ ਹੈ, ਤੂੰ ਉਸ ਲਈ ਚਾਹ ਪਾਣੀ ਦਾ ਇੰਤਜ਼ਾਮ ਕਰ। ਨੌਕਰਾਣੀ ਨੇ ਦੱਸਿਆ ਕਿ ਉਹ ਆਦਮੀ ਉਹਨਾਂ ਡਾਕੂਆਂ ਦਾ ਸਰਦਾਰ ਸੀ ਜਿਨ੍ਹਾਂ ਦੀ ਗੁਫਾ ਵਿੱਚ ਤੁਸੀਂ ਦੋ ਵਾਰ ਗਏ ਸੀ, ਜਿੱਥੇ ਕਾਸਮ ਕਤਲ ਹੋਇਆ ਸੀ। ਅੱਜ ਉਹ ਸਾਨੂੰ ਲੁੱਟ ਕੇ ਕਤਲ ਕਰਨ ਆਏ ਸਨ। ਉਹ ਆਪਣੇ ਸਾਥੀਆਂ ਨੂੰ ਤੇਲ ਦੇ ਡੱਬਿਆਂ ਵਿੱਚ ਬੰਦ ਕਰਕੇ ਲਿਆਇਆ ਸੀ। ਫਿਰ ਉਸਨੇ ਸਾਰੀ ਰਾਤ ਵਾਲੀ ਗੱਲ ਦੱਸੀ ਕਿ ਕਿਸ ਤਰ੍ਹਾਂ ਉਸਨੇ ਗਰਮ ਤੇਲ ਨਾਲ ਸਾਰੇ ਡਾਕੂਆਂ ਨੂੰ ਮਾਰ ਦਿੱਤਾ। ਉਸਨੇ ਨੌਕਰਾਣੀ ਦਾ ਬਹੁਤ ਧੰਨਵਾਦ ਕੀਤਾ ਤੇ ਆਪਣੇ ਨੌਕਰਾਂ ਦੀ ਮਦਦ ਨਾਲ ਸਾਰੇ ਡਾਕੂਆਂ ਨੂੰ ਇੱਕ ਟੋਆ ਪੱਟ ਕੇ ਉਸ ਵਿੱਚ ਦੱਬ ਦਿੱਤਾ।
ਤੇ ਉਹਨਾਂ ਦੇ ਹਥਿਆਰ ਤੇ ਘੋੜਿਆਂ 'ਤੇ ਕਬਜ਼ਾ ਕਰ ਲਿਆ ਤੇ ਆਰਾਮ ਨਾਲ ਰਹਿਣ ਲੱਗਿਆ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।